ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਆਪਾਂ ਆਏ ਹੋਏ ਆ ਪਿੰਡ ਤੇ ਪਿੰਡ ਦੇਖੋ ਸਾਹਮਣੇ ਕਿਸੇ ਨੇ ਲਾਈ ਹੋਈ ਆ ਅੱਗ ਤੇ ਤੁਹਾਨੂੰ ਦਿਖਾਵਾਂ ਹਨੇਰੀ ਬਹੁਤ ਜ਼ਿਆਦਾ ਆਪਾਂ ਬਾਹਰ ਖੜੇ ਸੀ, ਬਾਹਰ ਖੜੇ ਸੀ ਆਪਾਂ ਡੌਗੀਆਂ ਲਈ ਬਿਸਕੁਟ ਲੈ ਕੇ, ਹਨਾ। ਇਹ ਸਾਡੇ ਜਿਹੜੇ ਰਹਿੰਦੇ ਨੇ ਕੋਈ ਛੱਡ ਗਿਆ ਸੀ, ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ। ਤੇ ਇਹ ਨੇ ਉਹ ਡੋਗੀ, ਇਹ ਬਿਸਕੁਟਾਂ ਦੇ ਮਾਰੇ ਹੁਣ ਮੇਰੇ ਕੋਲ ਖੜੇ ਆ। ਜਦ ਗੇਟ ਖੋਲੋ ਤਾਂ ਇਹਨਾਂ ਨੂੰ ਹੁੰਦਾ ਕਿ ਸਾਨੂੰ ਕੁਛ ਨਾ ਕੁਛ ਪਵੇ, ਹਨਾ। ਦੇਖਿਓ ਕਿੱਦਾਂ ਕਰਦੇ ਆ। ਇੱਕ ਇੱਧਰ ਖੜੀ ਹੈ, ਇਹਦੇ ਬੱਚੇ ਨੇ ਵਿਚਾਰੀ ਦੇ। ਚਲੋ ਮੈਂ ਕਿਹਾ ਤੂੰ ਵੀ ਬਿਸਕੁਟ ਹੀ ਛਕ ਫਿਰ ਹੁਣ, ਹਨਾ। ਤੋ ਆਪਾਂ ਇਹਨਾਂ ਨੂੰ ਬਿਸਕੁਟ ਪਾ ਰਹੇ ਹਾਂ ਤੇ ਚੰਗਾ ਲੱਗਦਾ। ਚਲੋ ਵਿਚਾਰੇ ਆਪਣੇ ਆਪਣੇ ਕਰਮ ਖਾਂਦੇ ਨੇ, ਆਪਾਂ ਵੀ ਖਣੀ ਇਹਨਾਂ ਦੇ ਕਰਮ ਖਾਂਦੇ ਹਾਂ ਕਿ ਇਹ ਆਪਣੀ ਆਪਣੀ ਸੋਚ ਰੱਖਣੀ ਜ਼ਰੂਰੀ ਚਾਹੀਦੀ ਹੈ, ਕਿਉਂਕਿ ਇਹਨਾਂ ਦੇ ਨਾਲ ਹੀ ਆਪਣਾ ਸਭ ਕੁਛ ਹੁੰਦਾ ਨਾ, ਜੀ ਜੰਤ ਨਾਲ ਜੁੜੇ ਹੁੰਦੇ ਹਾਂ ਆਪਾਂ। ਸਾਹਮਣੇ ਅੱਗ ਦੀਆਂ ਲਪਟਾਂ ਨਿਕਲਦੀਆਂ, ਜੇ ਕਿਤੇ ਕਣਕ ਖੜੀ ਹੁੰਦੀ ਤਾਂ ਲੋਕਾਂ ਨੇ ਦੌੜ ਦੌੜ ਕੇ ਜਾਣਾ ਸੀ। ਹੁਣ ਕਿਸੇ ਨੇ ਲਾਈ ਆਪਣੇ ਟਾਂਗਰ ਜੇ ਰਹਿੰਦਿਆਂ ਨੂੰ ਅੱਗ। ਸਾਹਮਣੇ ਭੇਡਾਂ ਬੱਕਰੀਆਂ ਵੀ ਨੇ ਤੇ ਪਰੇ ਹਲੇ ਕਿਸਾਨਾਂ ਨੇ ਖੇਤ ਵਾਹ ਦਿੱਤੇ। ਆ ਜਾ ਆ ਜਾ ਸ਼ਿਮਿਆ, ਚੱਕ ਖਾ ਲਾ ਤੂੰ, ਤੂੰ ਖਾ ਲਾ, ਚੱਕੋ ਇਹ। ਇਹ ਦੇਖੋ, ਇਹ ਨਾ ਉਹਦੇ ਤੋਂ ਖੋਹਣ ਜਾਂਦੇ ਆ। ਪਹਿਲਾਂ ਸਾਡੇ ਇੱਕ ਹੋਰ ਕੁੱਤਾ ਆਊਗਾ ਹਲੇ ਸ਼ਾਮ ਨੂੰ, ਉਹਨੂੰ ਪਤਾ ਨਹੀਂ ਲੱਗ ਰਿਹਾ ਕਿ ਮੈਂ ਰੋਟੀ ਖਾ ਕੇ ਆਵਾਂ ਕਿ ਨਾ ਆਵਾਂ। ਬਹੁਤ ਘਰਾਂ ਦਾ ਮਹਿਮਾਨ ਆ ਉਹ ਕੁੱਤਾ ਸਾਡਾ। ਤੇ ਇਹ ਇੱਥੇ ਹੀ ਬੈਠੇ ਰਹਿੰਦੇ ਨੇ। ਇਹਨਾਂ ਨੂੰ ਐਂ ਹੁੰਦਾ ਵੀ ਹੁਣ ਚੱਲ ਜਦੋਂ ਪਈ, ਜਿੰਨੇ ਵਾਰੀ ਗੇਟ ਖੋਲੋ ਨਾ ਉਨੇ ਵਾਰੀ ਇਹਨਾਂ ਨੇ ਮੇਰੇ ਪੈਰਾਂ ਨੂੰ ਆ ਕੇ ਚਿੰਬੜਨਾ, ਭੌਂਕਦੇ ਆ ਫਿਰ ਇਹ ਕਿ ਸਾਨੂੰ ਰੋਟੀ ਪਾ। ਇਹ ਵਿਚਾਰੀ ਚੁੱਪਚਾਪ ਖੜੀ ਹੈ, ਦੂਰ ਬੈਠੀ ਸੀ। ਇਹਨੇ ਦੇਖ ਲਿਆ ਕਿ ਮੈਂ ਇਹਨੂੰ ਪਾ ਰਹੀ ਹਾਂ, ਕੁਛ ਖਾਣ ਨੂੰ ਪਾ ਰਹੀ ਹਾਂ ਇਹਨਾਂ ਨੂੰ, ਤਾਂ ਇਹ ਵੀ ਦੌੜ ਕੇ ਆ ਗਈ। ਮੈਂ ਇਹਨਾਂ ਨੂੰ ਇਸ਼ਾਰਾ ਕਰਕੇ ਇਹਨੂੰ ਬੁਲਾਇਆ, ਇਹ ਆ ਗਈ, ਹਨਾ। ਤੇ ਉਹ ਦੂਸਰੇ ਭੌਂਕ ਰਹੇ ਇਹਨੂੰ ਕਿ ਤੂੰ ਨਹੀਂ ਆਉਣਾ ਇੱਧਰ। ਉਹਨਾਂ ਨੂੰ ਇਹ ਕਿ ਸਾਡਾ ਹੀ ਸਭ ਕੁਛ ਆਉਣਾ ਇੱਥੇ ਕਬਜ਼ਾ। ਤੇ ਇਹ ਮੈਂ ਪਾਣੀ ਧਰਿਆ ਪਹਿਲਾਂ ਇਹਨਾਂ ਨੂੰ ਖਾਲੀ, ਇਹਨਾਂ ਨਹੀਂ ਪੀਤਾ, ਮੈਂ ਦੁੱਧ ਪਾ ਦਿੱਤਾ। ਉਹ ਬਠਲੀ ਜਿਹੀ ਉਹ ਪਰਲੇ ਪਾਸੇ ਪਈ ਆ, ਮੋਟਰਸਾਈਕਲ ਦੇ ਪਰਲੇ ਪਾਸੇ ਪਈ ਆ, ਹਨਾ। ਉਹ ਮੈਂ ਉੱਥੇ ਕਿੱਥੇ ਜਾਵਾਂਗੀ, ਇਹਨੂੰ ਪੀਤਾ ਹੋਣਾ ਇਹਨਾਂ ਨੇ, ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਮੈਂ ਜਦੋਂ ਦੁੱਧ ਪਾਇਆ, ਮੈਂ ਅੱਧਾ ਗਲਾਸ ਦੁੱਧ ਦਾ ਹੀ ਪਾਇਆ ਸੀਗਾ। ਚਲੋ ਇਹ ਵੀ ਵਿਚਾਰੇ ਆਪ ਦੇਖੋ ਹੁਣ ਮੈਨੂੰ ਭੌਂਕ ਰਹੇ, ਪਤਾ ਕਿਉਂ ਕਿ ਕੁਛ ਪਾ ਸਾਨੂੰ। ਇਹ ਹੁਣ ਭੌਂਕ ਰਿਹਾ ਕਿ ਸਾਡੀ ਬਠਲੀ ਵੱਲ ਚੱਲੀ ਆ। ਦੇਖੋ ਇਹ ਭੌਂਕ ਰਿਹਾ ਕਿ ਉਧਰ ਨੂੰ ਚੱਲੀ ਹੈ ਤੇ ਕੁਛ ਸਾਨੂੰ ਪਾਏਗੀ। ਇਹਨਾਂ ਨੇ ਮੇਰੇ ਮਗਰ ਹੀ ਤੁਰ ਪੈਣਾ ਵਾ। ਇਹ ਬਿਸਕੁਟਾਂ ਤੇ ਮੇਰੇ ਬੇਟੇ ਨੇ ਗਿਝਾਏ ਨੇ, ਵੈਸੇ ਤਾਂ ਨਹੀਂ ਗਿੱਝੇ ਸੀ ਵਿਚਾਰੇ। ਚਲੋ ਇਹ ਆਪਣੇ ਕਰਮ ਖਾਂਦੇ ਨੇ। ਤੇ ਅਸੀਂ ਕੱਲ੍ਹ ਆਉਂਦੇ ਹੋਏ ਜਦ ਪਿੰਡ ਨੂੰ ਆਏ ਤੇ ਰਸਤੇ ਦੇ ਵਿੱਚੋਂ ਬਾਘੇ ਪੁਰਾਣੇ ਤੋਂ ਆ ਕੇ 200 ਦੇ ਬਿਸਕੁਟ ਲਏ ਇਹਨਾਂ ਦੇ ਵਾਸਤੇ। ਦੇਖਿਓ ਬਠਲੀ ਤੁਹਾਨੂੰ ਦਿਖਾਵਾਂ ਪਹਿਲਾਂ। ਦੇਖੋ ਹੁਣ ਭੌਂਕ ਰਹੇ ਹਨਾ ਵੀ ਉਹ ਬਠਲੀ ਕੋਲ ਚੱਲੀ। ਇਹ ਬਿਲਕੁਲ ਖਾਲੀ ਕਰਤੀ ਹੁਣ ਇਹਨਾਂ ਨੇ। ਮੈਂ ਦੁੱਧ ਪਾ ਕੇ ਗਈ ਨਾ, ਇਹਨਾਂ ਨੇ ਚੱਟ ਹੀ ਦਿੱਤੀ ਵੀ ਚੱਟ ਲਓ, ਮੌਕਾ ਸੁਨਹਿਰੀ ਮੌਕਾ ਹੁਣ ਮਿਲਿਆ ਹੋਇਆ ਵਾ। ਤੇ ਜਦੋਂ ਚਲੇ ਗਏ ਤੇ ਫਿਰ ਇਹਨਾਂ ਨੂੰ ਇਹ ਸੁਨਹਿਰੀ ਮੌਕਾ ਬਹੁਤ ਤੰਗ ਕਰਦਾ ਹੁੰਦਾ ਵਾ। ਉਹ ਦੇਖੋ ਵਿਚਾਰੀ ਖਾ ਕੇ ਸਬਰ ਦੇ ਨਾਲ ਨਾ ਉਹ ਚਲੀ ਗਈ ਆ, ਉਹ ਬਾਹਰ ਨਿਕਲ ਗਈ। ਤੇ ਆਹ ਸਾਡਾ ਦੇਖਿਓ ਇੱਧਰ, ਚੰਗੂ ਮੰਗੂ ਨਾਂ ਧਰਿਆ। ਆ ਦੇਖਿਆ, ਇਹ ਮੈਨੂੰ ਭੌਂਕਦੇ ਆ ਕਿ ਹੋਰ ਕੁਛ ਪਾ ਸਾਨੂੰ ਵੀ, ਹੋਰ ਇਹਨਾਂ ਨੂੰ ਹੁਣ ਕੀ ਪਾਵਾਂ ਮੈਂ। ਦੋ ਪੈਕਟ ਬਿਸਕੁਟਾਂ ਦੇ ਪਾ ਦਿੱਤੇ ਨੇ। ਇੱਧਰ ਬੂਟੇ ਨੇ, ਹਵਾ ਚੱਲੀ ਤੇ ਹਨੇਰੀ ਇੱਕਦਮ ਆਈ ਸੀਗੀ ਤੇ ਹੁਣ ਵੀ ਚੱਲ ਰਹੀ ਹੈ, ਜ਼ਿਆਦਾ ਨਹੀਂ, ਥੋੜ੍ਹੀ ਥੋੜ੍ਹੀ ਹਨੇਰੀ ਚੱਲ ਰਹੀ ਹੈਗੀ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਉਣੀ ਆ। ਕਹਿੰਦੇ ਹੁੰਦੇ ਅਰਜਨ ਦਾ ਸੱਕ, ਅਰਜਨ ਦਾ ਸੱਕ ਲੈਣਾ ਤੇ ਅਰਜਨ ਦਾ ਸੱਕ ਲੈਣ ਦੇ ਨਾਲ ਨਾ ਕਾਫੀ ਬਿਮਾਰੀਆਂ ਨੂੰ ਰਾਹਤ ਮਿਲਦੀ ਹੈ। ਮੈਂ ਵੀ ਤੋੜ ਕੇ ਰੱਖਿਆ ਅਰਜਨ ਦਾ ਸੱਕ, ਫੇਰ ਲੈ ਕੇ ਜਾ ਵੜਾਂਗੀ। ਮੇਰੇ ਘਰ ਦੇ ਸਾਹਮਣੇ ਹੀ ਬੂਟੇ ਖੜ੍ਹੇ ਨੇ, ਕੋਈ ਦੂਰ ਨਹੀਂ ਜ਼ਿਆਦਾ ਇਹ ਬੂਟੇ। ਅਰਜਨ ਦੇ ਸੱਕ ਦੇ ਬਹੁਤ ਬਿਮਾਰੀਆਂ ਤੋਂ ਲਾਭ ਦਾ ਹੁੰਦਾ। ਮੇਨ ਚੀਜ਼ ਕੋਲੈਸਟਰੋਲ ਦਾ, ਸਾਰੀਆਂ ਦਵਾਈਆਂ ਤੋਂ ਆਪਾਂ ਨੂੰ ਰਾਹਤ ਮਿਲਦੀ ਹੈ ਆਪਾਂ ਜੇ ਅਰਜਨ ਦਾ ਸੱਕ ਖਾਂਦੇ ਹਾਂ ਨਾ। ਇਹਨੂੰ ਜਾਂ ਤਾਂ ਰਾਤ ਨੂੰ ਭਿਉਂ ਕੇ ਰੱਖ ਲਓ, ਨਹੀਂ ਤਾਂ ਸੁਕਾ ਕੇ ਇਹਦਾ ਪਾਊਡਰ ਬਣਾ ਕੇ ਇੱਕ ਚਮਚਾ ਲੈ ਲਓ। ਬਹੁਤ ਬਿਮਾਰੀਆਂ ਤੋਂ ਰਾਹਤ ਮਿਲਦੀ ਆ। ਤੇ ਮੈਂ ਵੀ ਇਹ ਤੋੜ ਕੇ ਰੱਖ ਲਿਆ ਕਿ ਮੈਨੂੰ ਵੀ ਕੋਈ ਰਾਹਤ ਮਿਲੇ ਕੋਲੈਸਟਰੋਲ ਤੋਂ। ਵੈਸੇ ਖਾ ਲਓ, ਕੋਲੈਸਟਰੋਲ ਮੈਨੂੰ ਪਹਿਲਾਂ ਸੀ, ਹੁਣ ਤਾਂ ਮੇਰੀ ਬਿਲਕੁਲ ਰਿਪੋਰਟਾਂ ਸਹੀ ਆਈਆਂ ਨੇ। ਤੇ ਦੇਖੋ, ਤੁਹਾਨੂੰ ਸਬਰ ਵਾਲਾ ਕੁੱਤਾ ਦਿਖਾਵਾਂ। ਇਹਨੇ ਵਿਚਾਰੀ ਨੇ ਉਹ ਥਾਂ ਬੈਠ ਗਈ ਜਾ ਕੇ, ਹੈ ਨਾ, ਕੁੱਤੀ ਆ, ਪਰ ਮੈਨੂੰ ਇਹ ਨਹੀਂ ਪਤਾ ਕਿ ਇੱਥੇ ਕਿਉਂ ਆ ਗਈ। ਬੱਚੇ ਤੇ ਇਹਦੀ ਸਾਡੇ ਅੰਦਰ ਕੋਠਿਆਂ 'ਚ, ਕੋਠੇ ਕਹਿੰਦੇ ਆ ਸਾਡੇ ਪਿੰਡ ਨੂੰ। ਇੱਧਰ ਥੋੜ੍ਹੇ ਜਿਹੇ ਘਰ ਨੇ, 40-50 ਘਰ ਨੇ, 50 ਕੁ ਘਰ ਹੋਣਗੇ ਬਸ ਜ਼ਿਆਦਾ ਤੋਂ ਜ਼ਿਆਦਾ, ਇਸ ਤੋਂ ਜ਼ਿਆਦਾ ਨਹੀਂ ਗੇ। ਆਪਾਂ ਹੁਣ ਇੱਥੇ ਬੈਠੇ ਆ ਤੇ ਆਪਾਂ ਹੁਣ ਚੱਲਦੇ ਆ ਅੰਦਰ। ਹਨੇਰੀ ਸੀ, ਅੰਦਰ ਮਿਸਤਰੀ ਰੰਗ ਕਰ ਰਹੇ ਆ ਤੇ ਮੈਂ ਉਹਨਾਂ ਨੂੰ ਬੋਲ ਰਹੀ, ਤੁਸੀਂ ਕਿੰਨੇ ਵਾਰੀ ਕਲਰ ਕੀਤਾ ਅੰਦਰ? ਬੋਲਦੇ ਦੋ ਵਾਰੀ ਕੀਤਾ, ਇੱਕ ਵਾਰੀ ਮਾਰਿਆ ਪ੍ਰਾਈਮਰ ਮਾਰਿਆ ਤੇ ਦੂਸਰੀ ਵਾਰੀ ਦੋ ਕੋਟ ਕਰ ਦਿੱਤੇ। ਕਿਚਨ ਤਾਂ ਹੋ ਗਿਆ, ਹੁਣ ਮੈਂ ਦੇਖਦੀ ਹਾਂ ਕਿ ਅੱਗੇ ਹੋਰ ਕੀ ਕਰ ਰਹੇ ਨੇ ਇਹ। ਤੋ ਆਪਾਂ ਇਹਦਾ ਕਰਕੇ ਕਰ ਰਹੇ ਹਾਂ, ਬਾਹਰ ਹਵਾ ਦਾ ਮਜ਼ਾ ਲੈ ਰਹੇ ਹਾਂ। ਦੇਖੋ ਕਿੱਦਾਂ ਔਖੀ ਔਖੀ ਝਾਕਦੀ ਜਾ ਰਹੀ ਹੈ ਐਕਟਿਵਾ ਤੇ ਬੈਠੀ, ਹੈ ਨਾ। ਲਾਈਟ ਚਾਲੂ ਆ ਅਗਲੀ ਵੀ ਤੇ ਪਿਛਲੀ ਲਾਈਟ ਵੀ ਇਹਦੀ ਐਕਟਿਵਾ ਦੀ ਚਾਲੂ ਆ, ਪਰ ਫਿਰ ਵੀ ਚੌੜੀ ਹੋ ਹੋ ਜਾ ਰਹੀ ਆ। ਆਪਾਂ ਨੂੰ ਨਹੀਂ ਆਉਂਦੀ ਭਾਈ, ਝੂਠ ਬੋਲਣ ਦਾ ਕੋਈ ਫਾਇਦਾ ਨਹੀਂ। ਤਾਂ ਤੁਸੀਂ ਫਿਰ ਦੱਸਿਓ ਮੇਰੇ ਪਿੰਡ ਦਾ ਵਿਊ ਮੈਨੂੰ ਅੱਛਾ ਲੱਗਦਾ। ਦੇਖੋ, ਚਾਰ ਚੁਫੇਰੇ ਹਰਿਆਲੀ ਹੀ ਹਰਿਆਲੀ ਹੈ, ਨਾ। ਚਾਰ ਚੁਫੇਰੇ ਘਰ ਦੀ ਹਰਿਆਲੀ ਹੈ। ਜਿਸ ਦਿਨ ਉਸ ਦਿਨ ਸਾਡੇ ਘਰ ਦੇ ਅੱਗ ਲੱਗਣ ਤੋਂ ਥੋੜ੍ਹਾ ਬਚਿਆ, ਮੇਨ ਚੀਜ਼ ਸਾਡੇ ਘਰ ਦੀ ਹਰਿਆਲੀ ਵੀ ਮੂਹਰੇ ਆ ਗਈ ਸੀਗੀ। ਸਾਡੇ ਚਾਰ ਚੁਫੇਰੇ। ਇੱਧਰ ਮੁੜਾ, ਇੱਧਰ ਆਓ, ਬਾਹਰ ਚਲੋ, ਚਲੋ ਬਾਹਰ। ਦੇਖੋ ਭੱਜੇ ਆਉਂਦੇ, ਇਹਨਾਂ ਨੇ ਕਿਹਾ ਸਾਨੂੰ ਕੁਛ ਪਾਊਗੀ। ਮੈਂ ਕਿਹਾ ਬਾਹਰ ਆ ਜਾ, ਇਹਨਾਂ ਨੇ ਕਿਹਾ ਬਾਹਰ। ਮੈਂ ਕਿਹਾ ਬਾਹਰ ਆਓ ਤੇ ਦੇਖੋ ਕਿੰਨੀ ਛੇਤੀ ਭੱਜ ਕੇ ਬਾਹਰ ਆਏ, ਕੁੱਟ ਪੈਣੀ ਅੰਦਰ ਜਾਂਦੇ। ਦੇਖਿਆ, ਅੰਦਰ ਨਹੀਂ ਮੈਂ ਵੜਨ ਦੇ ਰਹੀ, ਅੰਦਰ ਜਾਂਦੇ ਨਹੀਂ। ਮੁੜੋ, ਮੁੜੋ ਇੱਧਰ। ਘਾਹ ਤੇ ਬੜਾ ਲਿਟਦੇ ਨੇ ਜਾ ਕੇ ਫਿਰ। ਤਾਂ ਉਹ ਵਿਚਾਰੀ ਚਲੀ ਗਈ ਖਾ ਕੇ, ਆਪਦਾ ਖਾਣਾ ਦਾਣਾ ਪਾਣੀ ਛਕ ਕੇ ਚੱਲ ਗਈ ਹੈਗੀ। ਦੇਖੋ ਉਹ ਜਾ ਰਹੀ ਆ, ਉਹਨੂੰ ਆਪਣੇ ਬੱਚਿਆਂ ਦੀ ਫਿਕਰ ਹੋ ਗਈ ਜ਼ਿਆਦਾ, ਪਰ ਬੈਠੀ ਇੱਥੇ ਹੀ ਰਹਿੰਦੀ ਹੈ।
ਲਓ ਜੀ, ਹੁਣ ਇਹ ਚੰਗੂ ਮੰਗੂ ਹੋਰੀਂ ਖਾ ਲਿਆ, ਪੀ ਲਿਆ। ਫਿਰ ਇਹ ਬੜਾ ਸਾਡਾ ਦੂਸਰਾ ਕੁੱਤਾ ਆਊਗਾ ਨਾ, ਉਹਦਾ ਮੂੰਹ ਚੱਟ ਕੇ ਦੇਖਣਗੇ ਵੀ ਇਹਨੂੰ ਕੀ ਕੋਈ ਸਪੈਸ਼ਲ ਚੀਜ਼ ਤਾਂ ਨਹੀਂ ਪਾਈ ਗੀ। ਤਾਂ ਮੈਂ ਸਪੈਸ਼ਲ ਕੀ ਪਾਉਣਾ ਹੁੰਦਾ ਨਾ, ਪਾਉਣਾ ਤਾਂ ਜੋ ਇਹਨਾਂ ਨੂੰ ਪਾਤਾ, ਆਪਾਂ ਉਹਨਾਂ ਨੂੰ ਪਾਤਾ। ਹੁਣ ਤੁਸੀਂ ਅੰਦਰ ਨਹੀਂ ਆਉਣਾ ਮੇਰੇ ਮਗਰ, ਠੀਕ ਹੈ? ਫਿਰ ਭੌਂਕਣਗੇ ਮੈਨੂੰ ਕਿ ਸਾਨੂੰ ਡਾਂਟ ਰਹੀ ਹੈ। ਉਸ ਦਿਨ ਅੱਗ ਨੇ ਸਾਨੂੰ ਕੁਛ ਦਰਖਤ ਕਰਕੇ ਵੀ ਬਚਾਇਆ ਸੀਗਾ। ਘਰ ਦੇ ਆਲੇ ਦੁਆਲੇ ਦਰਖਤ ਜ਼ਰੂਰ ਲਾਇਆ ਕਰੋ, ਇਹਦੇ ਨਾਲ ਵੀ ਸਾਨੂੰ ਕਾਫੀ ਰਾਹਤ ਮਿਲਦੀ ਹੈ। ਅੱਗ ਪੈਂਦੀ ਕਿਉਂਕਿ ਫਿਰ ਹਰੀਆਂ ਚੀਜ਼ਾਂ ਨੂੰ ਅੱਗ ਲੱਗਦੀ ਹੀ ਨਹੀਂ, ਤਾਂ ਫਿਰ ਰਾਹਤ ਮਿਲੇਗੀ ਸਾਨੂੰ ਇਸ ਚੀਜ਼ਾਂ ਤੋਂ। ਤਾਂ ਸਾਹਮਣੇ ਕੋਈ ਕੁਛ ਬੀਜ ਰਿਹਾ ਹੈ, ਗੁਆਂਢੀ ਸਾਡੇ ਕੁਛ ਬੀਜ ਰਹੇ ਨੇ, ਪਤਾ ਨਹੀਂ ਕੀ ਬੀਜ ਰਹੇ ਨੇ, ਮੈਂ ਪੁੱਛਦੀ ਨਹੀਂ ਹੁੰਦੀ ਵੀ ਕੀ ਬੀਜ ਰਹੇ ਹੋ। ਸਾਡੇ ਘਰ ਨੂੰ ਕਲਰ ਹੋ ਰਿਹਾ, ਦੇਖੋ। ਜਿਸ ਦਿਨ ਫੇਰ ਆਈ, ਉਸ ਦਿਨ ਮੈਂ ਤੁਹਾਨੂੰ ਸਾਰਾ ਵਿਊ ਦਿਖਾਵਾਂਗੀ, ਵੀਡੀਓ ਦਿਖਾਵਾਂਗੀ ਮੈਂ। ਸਾਰੇ ਨੂੰ ਕਲਰ ਹੋ ਜਾਏਗਾ। ਅੱਜ ਮੇਰੇ ਕਿਚਨ ਦਾ ਬਹੁਤ ਬਹੁਤ ਮੰਦਾ ਹਾਲ ਸੀ। ਦੇਖੋ ਇਧਰ ਕਿੱਦਾਂ ਕਰ ਰਹੇ ਨੇ ਚੰਗੋ ਮੰਗੋ, ਚੰਗੋ ਮੰਗੋ। ਦੇਖੋ ਇਹਨਾਂ ਦੀ ਇਹ ਲਾਡ ਦੇਖ ਲਓ, ਇਹਨਾਂ ਦੇ ਦੇਖ ਲਓ ਲਾਡ। ਚਲੋ ਜੀ, ਮੇਰੇ ਚੈਨਲ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਔਰ ਜ਼ਰੂਰ ਦੱਸਣਾ ਕਿ ਤੁਹਾਨੂੰ ਕਿੱਦਾਂ ਦਾ ਲੱਗਿਆ ਮੇਰਾ ਵਲੌਗ। ਸਹਿਯੋਗ ਦਿਆ ਕਰੋ ਸਾਰਿਆਂ ਨੂੰ। ਪਰ ਕੱਲ੍ਹ ਮੈਨੂੰ ਬਹੁਤ ਇੱਕ ਗੱਲ ਤੇ ਸੱਚੀ ਗੱਲ ਮੈਂ ਤੁਹਾਨੂੰ ਲਾਸਟ ਤੇ ਦੱਸਾਂ, ਗੁੱਸਾ ਆਇਆ। ਚਾਰ ਭੈਣਾਂ ਨੇ ਕਿਹਾ ਕਿ ਅਸੀਂ ਫੁੱਲ ਵਾਚ ਕਰ ਲਿਆ। 8 ਮਿੰਟ ਤੋਂ ਉੱਪਰ ਦਾ ਮੇਰਾ ਵੀਡੀਓ ਸੀ, ਜਿਹੜਾ ਭੈਣਾਂ ਨੇ 15 ਮਿੰਟਾਂ 'ਚ ਦੇਖ ਲਿਆ। ਚਾਰ ਭੈਣਾਂ ਜਦੋਂ ਕਹਿੰਦੇ ਫੁੱਲ ਵਾਚ ਕਰੇ, ਗੁੱਸਾ ਬਹੁਤ ਆਇਆ ਕਿ ਦੇਖਣ ਨੂੰ ਰਹਿਣ ਦਿਆ ਕਰੋ, ਕਿਸੇ ਦੀ ਵੀਡੀਓ ਮਤ ਖਰਾਬ ਕਰਿਆ ਕਰੋ, ਦੇਖੋ ਤਾਂ ਫੁੱਲ ਵਾਚ ਕਰੋ, ਲਾ ਕੇ ਛੱਡ ਦਿਓ, ਅੱਛੀ ਬਾਤ ਹੈ। ਚਲੋ ਜੀ, ਧੰਨਵਾਦ, ਮਿਹਰਬਾਨੀ। ਉਹ ਲੱਗੇ ਹੋਏ ਨੇ ਖੇਤਾਂ ਦੇ ਵਿੱਚ ਕੰਮ ਕਰਨ। ਜਿਉਂਦੇ ਵਸਦੇ ਰਹੋ, ਖੁਸ਼ ਰਹੋ। ਦੇਖ ਲਓ ਜੀ, ਭੇਡਾਂ ਬੱਕਰੀਆਂ ਵੀ ਰੱਖੀਆਂ ਹੋਈਆਂ ਲੋਕਾਂ ਦੇ ਰੇਤਾ।